adani group ਦੇ ਟੋਟਲ ਅੱਠ ਮੈਂਬਰਾਂ ਦੇ ਉੱਪਰ ਕੇਸ ਫਾਈਲ ਕੀਤਾ, ਜਿਹਦੇ ਵਿੱਚ ਦੋਸ਼ ਲਗਾਇਆ ਗਿਆ ਵੀ adani group ਨੇ ਦੋ ਸੌ ਮਿਲੀਅਨ ਡਾਲਰਸ ਤੋਂ ਜ਼ਿਆਦਾ ਰਿਸ਼ਵਤਖੋਰੀ ਦਿੱਤੀ ਆ ਸਰਕਾਰੀ ਅਫਸਰਾਂ ਨੂੰ, ਜਾਂ ਉਹਨਾਂ ਨੇ ਇੱਕ ਯੋਜਨਾ ਬਣਾਈ ਤੇ ਇਨਵੈਸਟਰਾਂ ਤੋਂ ਇਹ ਗੱਲ ਲੁਕੋਈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਭਾਰਤ ਦੇ ਸ਼ੇਅਰ ਬਾਜ਼ਾਰ ਦੀ, ਜਿਹਦੇ ਵਿੱਚ adani group ਦੇ ਸ਼ੇਅਰ ਨੇ ਇੰਨੀ ਤੇਜ਼ੀ ਨਾਲ ਗਿਰ ਰਹੇ ਨੇ ਤੇ ਲੋਕਾਂ ਦੇ ਵਿੱਚ ਇੱਕ ਪੈਨਿਕ ਕ੍ਰੀਏਟ ਹੋ ਗਿਆ ਵੀ ਕੀ ਕਾਰਨ ਹੋ ਸਕਦਾ ਵਾ ਵੀ ਜਿਹੜੇ ਸ਼ੇਅਰ ਇੰਨੀ ਤੇਜ਼ੀ ਨਾਲ ਗਿਰ ਰਹੇ ਨੇ। ਵੀਡੀਓ ਨਾਲ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ। ਹਾਲ ਦੀ ਘੜੀ ਖਬਰ ਨਿਕਲ ਕੇ ਸਾਹਮਣੇ ਆਈ, ਅਮਰੀਕਾ ਦੀਆਂ ਏਜੰਸੀਜ਼ ਨੇ adani group ਦੇ ਸੱਤ ਬੰਦਿਆਂ ਦੇ ਉੱਪਰ ਤੇ ਇੱਕ ਵਿਅਕਤੀ ਕੈਨੇਡਾ ਦੇ ਵਿੱਚ ਰਹਿ ਰਿਹਾ, ਉਹਨਾਂ ਦੇ ਉੱਪਰ ਇੱਕ ਕੇਸ ਫਾਈਲ ਕੀਤਾ ਵਾ, ਜਿਹਦੇ ਕਰਕੇ ਇਹ ਪੈਨਿਕ ਕ੍ਰੀਏਟ ਹੋਇਆ। ਵੱਖ-ਵੱਖ ਮੀਡੀਆ ਖਬਰ ਨੂੰ ਛਾਪ ਰਿਹਾ ਵਾ। ਦਾ ਹਿੰਦੂ ਦੇ ਵਿੱਚ ਰਿਪੋਰਟ ਵੀ ਨਿਕਲ ਕੇ ਸਾਹਮਣੇ ਆਈ, United State of Attorney Office ਦੇ ਵਿੱਚੋਂ ਵੀ ਰਿਪੋਰਟ ਸਾਹਮਣੇ ਆਈ। ਆਪਾਂ ਉਹਦੇ ਉੱਪਰ ਗੱਲ ਕਰਾਂਗੇ ਵੀ ਕੀ ਕਾਰਨ ਆ। ਗੌਤਮ ਅਡਾਨੀ ਹੈ ਕੌਣ? ਗੌਤਮ ਅਡਾਨੀ ਨੂੰ ਪੂਰਾ ਭਾਰਤ ਦਾ ਜਾਣਦਾ ਤੇ ਵਿਸ਼ਵ ਪੱਧਰ ਦੇ ਉੱਪਰ ਵੀ ਕਾਫੀ ਲੋਕ ਜਾਣਦੇ ਨੇ, ਕਿਉਂਕਿ ਇਹਨਾਂ ਦਾ ਵਰਲਡ ਵਾਈਡ ਅਮੀਰ ਬੰਦਿਆਂ ਦੇ ਵਿੱਚ ਨਾਮ ਆਉਂਦਾ ਵਾ। ਸੋ ਉੱਨੀ ਸੌ ਨੱਬੇ ਦੇ ਦਹਾਕੇ ਇੱਕ ਕੋਲਾ ਦਾ ਕਾਰੋਬਾਰ ਕਰਨ ਵਾਲਾ ਵਿਅਕਤੀ ਕਿੱਦਾਂ ਇਸ ਲੈਵਲ ਤੇ ਪਹੁੰਚਿਆ ਤੇ ਉਹਨੂੰ ਦੁਨੀਆ ਜਾਣਦੀ ਆ। ਅੱਜ ਦੇ ਸਮੇਂ ਦੇ ਵਿੱਚ ਗੌਤਮ ਅਡਾਨੀ ਨੂੰ ਭਾਰਤ ਦੇ ਵਿੱਚ ਪਾਮੋਲਿਨ ਆਇਲ ਦੇ ਵਿੱਚ ਜਾਣਿਆ ਜਾਂਦਾ। ਜਿਵੇਂ ਉਦਾਹਰਨ ਲਈਏ ਵੀ ਆਪਾਂ ਘਰੇ ਫੋਰਚੂਨ ਰਿਫਾਈਨਡ ਯੂਜ਼ ਕਰਦੇ ਹਾਂ ਜਾਂ ਕੋਈ ਵੀ ਰਿਫਾਈਨਡ ਯੂਜ਼ ਕਰਦੇ ਹਾਂ, ਕਿੰਗ ਦਾ ਯੂਜ਼ ਕਰਦੇ ਹਾਂ, ਉਹਦੇ ਪਿੱਛੇ ਲਿਖਿਆ ਹੁੰਦਾ ਵਾ ਦਾ ਗਰੁੱਪ ਆਫ ਅਡਾਨੀ ਜਾਂ ADANI INDUSTRIES, ਕੁਛ ਇੱਦਾਂ ਦੇ ਨਾਮ ਲਿਖੇ ਹੁੰਦੇ ਨੇ ਅਡਾਨੀ ਲਿਖ ਕੇ, ਤੇ ਉਹਦਾ ਮਤਲਬ ਇਹ ਆ ਵੀ ਉਹ ਅਡਾਨੀ ਦੀਆਂ ਫਰਮਾਂ ਦੇ ਵਿੱਚੋਂ ਬਣ ਕੇ ਆ ਰਿਹਾ। ਇਸੇ ਤਰੀਕੇ ਨਾਲ ਡਰਾਈ ਪੋਰਟ ਬਣ ਰਹੇ ਨੇ, ਵੱਖ-ਵੱਖ ਪਿੰਡਾਂ ਦੇ ਵਿੱਚ ਬਣੇ ਹੋਏ ਨੇ, ਉੱਥੇ ਵੀ ਅਡਾਨੀ ਦਾ ਕਾਰੋਬਾਰ ਆ। ਤੇ ਹੋਰ ਇਹ ਵੀ ਹੈਗਾ ਨਾਲ ਕੋਲੇ ਦੇ ਵਿੱਚ ਵੀ ਜਾਣਿਆ ਜਾਂਦਾ ਵਾ। ਜਦੋਂ ਕੋਲੇ ਦਾ ਕੋਈ ਕੰਟਰੈਕਟ ਸਾਹਮਣੇ ਆਉਂਦਾ ਤਾਂ ਸਭ ਤੋਂ ਵੱਡੀ ਭਾਰਤ ਦੀ ਜਿਹੜੀ ਫਰਮ ਆ ਦਾ adani group ਸਾਹਮਣੇ ਆਉਂਦੇ ਨੇ। ਸੋ ਇਸ ਕਰਕੇ ਅਡਾਨੀ ਨੂੰ ਪੂਰਾ ਵਿਸ਼ਵ ਵੀ ਜਾਣਦਾ ਵਾ। ਹੁਣ ਇਹਨਾਂ ਦੇ ਉੱਤੇ ਦੋਸ਼ ਲਗਾਇਆ ਅਮਰੀਕਾ ਨੇ ਵੀ ਇਹਨਾਂ ਨੇ ਰਿਸ਼ਵਤਖੋਰੀ ਕਰਨ ਦੀ ਜਾਂ ਰਿਸ਼ਵਤ ਦਿੱਤੀ ਆ, ਯੋਜਨਾ ਬਣਾਈ ਆ ਇਨਵੈਸਟਰਾਂ ਦਾ ਪੈਸਾ ਮਿਸਯੂਜ਼ ਕਰਕੇ। ਹੁਣ ਕਾਰਨ ਕੀ ਆ? ਕਾਰਨ ਇਹ ਆ ਵੀ ਇਹਨਾਂ ਦੀ ਇੱਕ ਫਰਮ ਆ ਦਾ ਅਡਾਨੀ ਗ੍ਰੀਨ ਐਨਰਜੀ ਲਿਮਟਿਡ ਤੇ ਭਾਰਤ ਦੀ ਇੱਕ ਹੋਰ ਸਰਕਾਰੀ ਫਰਮ ਆ। ਇਹਨਾਂ ਨੇ ਕੀ ਕੀਤਾ ਸੀਗਾ, ਬਾਰਾਂ ਗੀਗਾਵਾਟ ਦਾ ਪ੍ਰੋਜੈਕਟ ਜਦ ਦੱਖਣ ਭਾਰਤ ਦੇ ਵਿੱਚ ਲਾਂਚ ਕੀਤਾ। ਉਹਦਾ ਕੰਮ ਸੀਗਾ ਵੀ ਪੂਰੇ ਦੱਖਣ ਭਾਰਤ ਦੇ ਵਿੱਚ ਹਰ ਘਰ ਦੇ ਵਿੱਚ ਬਿਜਲੀ ਸਪਲਾਈ ਕਰਨਾ, ਤੇ ਬਹੁਤ ਵੱਡਾ ਪ੍ਰੋਜੈਕਟ ਆ ਇਹ ਤੇ ਕਾਫੀ ਵੱਡੇ ਲੈਵਲ ਤੇ ਆ। ਤੇ ਉਹਨਾਂ ਨੇ ਜਦੋਂ ਇਸ ਪ੍ਰੋਜੈਕਟ ਨੂੰ ਹੋਰ ਅੱਗੇ ਵਧਾਉਣਾ ਜਾਂ ਅੱਗੇ ਲੈ ਕੇ ਜਾਣਾ ਸੀ ਤਾਂ ਫੰਡ ਦੀ ਲੋੜ ਪੈਣੀ ਸੀ, ਨਿਵੇਸ਼ਕਾਂ ਤੋਂ ਪੈਸਾ ਲੈਣ ਦੀ ਲੋੜ ਪੈਣੀ ਸੀ, ਤਾਂ ਇਹਨਾਂ ਨੇ ਅਲੱਗ-ਅਲੱਗ ਜਗ੍ਹਾ ਤੋਂ ਪੈਸੇ ਇਕੱਠੇ ਕੀਤੇ ਆ। ਇਸੇ ਤਰ੍ਹਾਂ ਅਮਰੀਕਾ ਦੇ ਵਿੱਚ ਵਾਲ ਸਟਰੀਟ ਦੇ ਇਨਵੈਸਟਰਾਂ ਤੋਂ ਮਿਲੀਅਨਸ ਆਫ ਡਾਲਰਸ ਇਕੱਠੇ ਕੀਤੇ, ਤੇ ਅਮਰੀਕਨ ਏਜੰਸੀਆਂ ਦਾ ਕਹਿਣਾ ਵਾ ਵੀ ਜਿਹੜੇ ਮਿਲੀਅਨਸ ਆਫ ਡਾਲਰਸ ਇਹਨਾਂ ਨੇ ਇਕੱਠੇ ਕੀਤੇ ਆ ਉਹ ਲੋਕਾਂ ਨੂੰ ਗੁੰਮਰਾਹ ਕਰਕੇ ਕੀਤੇ ਆ, ਤੇ ਲੋਕਾਂ ਨੇ ਐਲੀਗੇਸ਼ਨ ਲਗਾਇਆ ਇਹਨਾਂ ਦੇ ਉੱਪਰ ਵੀ ਜਿਹੜਾ ਸਾਡਾ ਪੈਸਾ ਵਾ ਉਹ ਇਹਨਾਂ ਨੇ ਸਰਕਾਰੀ ਅਧਿਕਾਰੀਆਂ ਨੂੰ ਰਿਸ਼ਵਤ ਦੇਣ ਦੇ ਤੌਰ ਦੇ ਉੱਤੇ ਵਰਤਿਆ। ਰਿਸ਼ਵਤ ਦੇਣ ਦੇ ਤੌਰ ਤੇ ਤਾਂ ਵਰਤਿਆ ਗਿਆ ਕਿਉਂਕਿ ਇਹ ਜਿਹੜਾ ਪੈਸਾ ਸੀ, ਜਿੰਨੇ ਵੀ ਵੱਡੇ ਵੱਡੇ ਕੰਟਰੈਕਟ ਸੀਗੇ ਉਹ ਅਡਾਨੀ ਦੀਆਂ ਫਰਮਾਂ ਨੂੰ ਮਿਲਣ, ਤਾਂ ਉਹਨਾਂ ਨੇ ਦੋ ਸੌ ਪੰਜਾਹ ਮਿਲੀਅਨ ਡਾਲਰ ਤੋਂ ਵੱਧ ਜਿਹੜੀ ਰਿਸ਼ਵਤ ਆ ਸਰਕਾਰੀ ਅਧਿਕਾਰੀਆਂ ਨੂੰ ਦਿੱਤੀ ਵੀ ਜਿੰਨੇ ਵੀ ਵੱਡੇ ਕੰਟਰੈਕਟ ਸੀ ਉਹ ਬਾਹਰ ਨਾ ਜਾਣ, ਸਿਰਫ ਆਪਣੀਆਂ ਫਰਮਾਂ ਦੇ ਵਿੱਚ ਜਾਣ।
ਇਹਦਾ ਮਤਲਬ ਇਹ ਹੋਇਆ ਵੀ ਉਹਨਾਂ ਨੇ ਇਹ ਜਿਹੜਾ ਪੈਸਾ ਸੀ ਆਪਣੇ ਫਰਮਾਂ ਦੇ ਵਿੱਚ ਵਿੱਤੀ ਮੁਨਾਫਾ ਪੈਦਾ ਕਰਨ ਦੇ ਲਈ ਜਿਹੜਾ ਵਾ ਇਹ ਵਰਤਿਆ, ਰਿਸ਼ਵਤ ਦਿੱਤੀ। ਸੋ ਇਹ ਜਿਹੜੀ ਚੀਜ਼ ਸੀ ਅਮਰੀਕਾ ਦੀਆਂ ਨਜ਼ਰਾਂ ਦੇ ਵਿੱਚ ਕਾਨੂੰਨੀ ਅਪਰਾਧ ਸੀ, ਇਸ ਕਰਕੇ ਉਹਨਾਂ ਨੇ ਜਿਹੜਾ ਵਾ ਕੇਸ ਆ ਫਾਈਲ ਕੀਤਾ ਵਾ। ਇੱਕ ਗੱਲ ਹੋਰ ਨਿਕਲ ਕੇ ਸਾਹਮਣੇ ਆਈ ਵੀ ਜਦੋਂ ਅਮਰੀਕਾ ਨੇ ਨੋਟਿਸ ਜਾਰੀ ਕੀਤੇ, ਇਹਨਾਂ ਦੀਆਂ ਈਮੇਲਸ ਆਈਡੀ ਦੇ ਉੱਪਰ ਲੀਗਲੀ ਨੋਟਿਸ ਭੇਜਿਆ, ਤਾਂ ਇਹ ਜਿਹੜੇ ਜਿਹੜੇ ਜ਼ਿੰਮੇਵਾਰ ਵਿਅਕਤੀ ਸੀ ਉਹਨਾਂ ਨੇ ਕਾਨੂੰਨੀ ਪ੍ਰਤੀਕਿਰਿਆ ਨੂੰ ਰੋਕਣ ਦੇ ਲਈ ਵੀ ਕਈ ਕਦਮ ਚੁੱਕੇ, ਜਿਹਦੇ ਕਰਕੇ ਉਹਨਾਂ ਨੇ ਇੱਕ ਹੋਰ ਚਾਰਜ ਸ਼ੀਟ ਇਹਨਾਂ ਦੇ ਖਿਲਾਫ ਆ ਦਾਇਰ ਕੀਤੀ ਆ। ਸੋ ਜਿਹੜਾ ਉਹਨਾਂ ਦਾ ਸ਼ੱਕ ਆ ਪੱਕੇ ਤੌਰ ਤੇ ਯਕੀਨ ਵੱਲ ਬਦਲਦਾ ਦਿਖ ਰਿਹਾ ਵਾ। ਇਸ ਗੱਲ ਕਰਕੇ ਜਿਹੜੇ adani group ਦੇ ਸ਼ੇਅਰ ਨੇ ਉਹਨਾਂ ਦੇ ਵਿੱਚ ਭਾਰੀ ਗਿਰਾਵਟ ਆ ਜਿਹੜੀ ਉਹ ਦੇਖਣ ਦੇ ਵਿੱਚ ਸਾਹਮਣੇ ਆਈ ਆ। ਤੇ ਜਦੋਂ ਐਲੀਗੇਸ਼ਨ ਸਾਬਤ ਹੋ ਜਾਊਗਾ, ਫਿਰ ਅਮਰੀਕਨ ਕੋਰਟ ਜਾਂ ਭਾਰਤ ਸਰਕਾਰ ਮਿਲ ਕੇ ਕੀ ਫੈਸਲਾ ਕਰਦੀ ਆ, ਉਹ ਅੱਗੇ ਦੇਖਣ ਵਾਲਾ ਕੰਮ ਆ। ਹਾਲ ਦੀ ਘੜੀ ਇਹ ਸਿਰਫ ਇੱਕ ਐਲੀਗੇਸ਼ਨ ਆ। ਉਹਨਾਂ ਨੇ ਇਹ ਰਿਪੋਰਟ ਦੇ ਵਿੱਚ ਇਹ ਵੀ ਮੈਂਸ਼ਨ ਕੀਤਾ ਵੀ ਜੇ ਕਿਸੇ ਵਿਅਕਤੀ ਦੇ ਉੱਪਰ ਦੋਸ਼ ਲਗਾਇਆ ਜਾਂਦਾ ਤਾਂ ਇਹਦਾ ਮਤਲਬ ਉਹ ਗੁਨੇਗਾਰ ਨਹੀਂ ਹੁੰਦਾ, ਉਹ ਇੱਕ ਜਾਂਚ ਦਾ ਵਿਸ਼ਾ ਬਣ ਕੇ ਰਹਿ ਜਾਂਦਾ ਵਾ। ਜਦੋਂ ਜਾਂਚ ਹੋਊਗੀ, ਕੀ ਨਿਕਲਦਾ ਕੀ ਹੁੰਦਾ, ਉਹ ਬਾਅਦ ਵਿੱਚ ਦੇਖਣ ਦਾ ਨਜ਼ਰੀਆ ਅਲੱਗ ਆ। ਉਹ ਕਾਨੂੰਨ ਦੀ ਪ੍ਰਤੀਕਿਰਿਆ, ਜੋ ਕਾਨੂੰਨ ਆਪਣੇ ਫੈਸਲੇ ਦੱਸੂਗਾ, ਲੋਕਾਂ ਸਾਹਮਣੇ ਸਾਰੇ ਆਈ ਜਾਣਗੇ। ਸੋ ਇੰਨੀ ਕੁ ਵੀਡੀਓ ਸੀ, ਅਗਰ ਵਧੀਆ ਲੱਗੂਗੀ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।